ਅੰਦਰ ਪੰਜ ਜਿਹੜੇ ਹੈਗੇ ਨੇ ਅ, ਮਜ਼ਦੂਰ ਫਸੇ ਹੋਏ ਨੇ ਤੇ ਉਹਨਾਂ ਵਿੱਚੋਂ ਜਿਹੜੇ ਤਿੰਨ ਕੱਢੇ ਜਾ ਚੁੱਕੇ ਨੇ ਤੇ ਜਿਹੜੇ ਦੂਜੇ ਕੱਢੇ ਗਏ ਨੇ ਉਹ ਪੀਜੀਆਈ ਦੇ ਜਾ ਕੇ ਉੱਥੇ he has been declared as brought dead। ਜਿਹੜੇ ਤੀਜੇ ਨੇ ਉਹ ਇੱਥੋਂ ਹੀ ਜਦੋਂ ਕੱਢੇ ਗਏ ਤਾਂ ਹੀ ਵਾਸ ਡਿਕਲੇਅਰਡ ਡੈਡ। ਜਦੋਂ ਤੱਕ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾ ਸਕਦਾ, ਕੁਝ ਵੀ ਅਸੀਂ ਸਪੈਸੀਫਿਕਲੀ ਨਹੀਂ ਕਹਿ ਸਕਦੇ।
ਇਮਾਰਤ ਢਹਿ ਚੁੱਕੀ ਹੈ ਤੇ ਹੇਠਾਂ ਆ ਚੁੱਕੀਆਂ ਪੰਜ ਜ਼ਿੰਦਗੀਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਨੂੰ ਬਾਹਰ ਕੱਢਿਆ ਗਿਆ ਪਰ ਦੋ ਨੂੰ ਬਚਾਇਆ ਨਾ ਜਾ ਸਕਿਆ। ਇਹ ਤਸਵੀਰਾਂ ਰੋਪੜ ਦੀਆਂ ਨੇ, ਜਿੱਥੇ ਦਰਦਨਾਕ ਹਾਦਸਾ ਪੇਸ਼ ਆਇਆ। ਕੁੱਲ ਤਿੰਨ ਮਜ਼ਦੂਰਾਂ ਨੂੰ ਬਾਹਰ ਕੱਢਿਆ ਗਿਆ, ਜਿਨ੍ਹਾਂ ਦੇ ਵਿੱਚੋਂ ਦੋ ਨੂੰ ਫੌਰੀ ਸਹਾਇਤਾ ਦਿੱਤੀ ਗਈ ਪਰ ਇੱਕ ਦੀ ਮੌਤ ਹੋ ਗਈ। ਤੇ ਅੱਜ ਸਵੇਰੇ ਵੀ ਇੱਕ ਸ਼ਖਸ ਅਭਿਸ਼ੇਕ ਦਾ ਮ੍ਰਿਤਕ ਸਰੀਰ ਮਲਬੇ ਹੇਠੋਂ ਕੱਢਿਆ ਗਿਆ। ਕੁੱਲ ਮਿਲਾ ਕੇ ਪੰਜ ਮਜ਼ਦੂਰ ਮਲਬੇ ਹੇਠਾਂ ਦੱਬੇ ਸਨ, ਜਿਨ੍ਹਾਂ ਦੇ ਵਿੱਚੋਂ ਦੋ ਦੀ ਮੌਤ ਹੋ ਚੁੱਕੀ ਹੈ, ਇੱਕ ਨੂੰ ਬਚਾਇਆ ਗਿਆ ਤੇ ਦੋ ਅਜੇ ਵੀ ਮਲਬੇ ਹੇਠ ਦੱਬੇ ਹੋਏ ਨੇ। ਰੋਪੜ ਸ਼ਹਿਰ ਦੀ ਪ੍ਰੀਤ ਕਲੋਨੀ ਦੇ ਵਿੱਚ ਇੱਕ ਮਕਾਨ ਡਿੱਗ ਗਿਆ ਤੇ ਪੰਜ ਮਜ਼ਦੂਰ ਮਲਬੇ ਹੇਠ ਦੱਬ ਗਏ। ਇਹ ਹਾਦਸਾ ਕੱਲ੍ਹ ਵਾਪਰਿਆ ਸੀ ਅਤੇ ਰਾਹਤ ਤੇ ਬਚਾਅ ਕਾਰਜ ਚੱਲ ਰਹੇ ਨੇ। ਮਕਾਨ ਨੂੰ ਉੱਚਾ ਚੁੱਕਣ ਦੇ ਲਈ ਜੈਕ ਲਗਾਇਆ ਗਿਆ ਸੀ ਤੇ ਅਚਾਨਕ ਦੋ ਮੰਜ਼ਿਲਾ ਇਮਾਰਤ ਡਿੱਗ ਗਈ। ਇਸ ਦੌਰਾਨ ਧਮਾਕੇ ਦੀ ਆਵਾਜ਼ ਸੁਣ ਲੋਕ ਇਕੱਠੇ ਹੋਏ।
ਹਾਂਜੀ, ਜਿਹੜਾ ਸਭ ਤੋਂ ਪਹਿਲਾਂ ਕੱਢਿਆ ਗਿਆ ਹੈ ਉਹ he has ਸਰਵਾਈਵਡ, ਉਹ ਠੀਕ ਹੈ। ਉਹਨਾਂ ਨੂੰ ਪੀਜੀਆਈ ਰੈਫਰ ਕਰ ਦਿੱਤਾ ਤੇ ਪੀਜੀਆਈ ਉਹਨਾਂ ਦਾ ਇਲਾਜ ਚੱਲ ਰਿਹਾ। ਤੇ ਜਿਹੜੇ ਦੂਜੇ ਕੱਢੇ ਗਏ ਨੇ ਉਹ ਪੀਜੀਆਈ ਦੇ ਜਾ ਕੇ ਉੱਥੇ he has been declared as brought dead। ਤੇ ਜਿਹੜੇ ਤੀਜੇ ਨੇ ਉਹ ਇੱਥੋਂ ਹੀ ਜਦੋਂ ਕੱਢੇ ਗਏ ਤਾਂ ਹੀ ਵਾਸ ਡਿਕਲੇਅਰਡ ਡੈਡ। ਤੇ ਹੁਣ ਤੱਕ ਅ, ਅੰਦਰ ਪੰਜ ਜਿਹੜੇ ਹੈਗੇ ਨੇ ਅ, ਮਜ਼ਦੂਰ ਫਸੇ ਹੋਏ ਨੇ ਤੇ ਉਹਨਾਂ ਵਿੱਚੋਂ ਜਿਹੜੇ ਤਿੰਨ ਕੱਢੇ ਜਾ ਚੁੱਕੇ ਨੇ ਤੇ ਰੈਸਕਿਊ ਆਪਰੇਸ਼ਨਸ ਜਾਰੀ ਨੇ। ਐਨਡੀਆਰਐਫ, ਐਸਡੀਆਰਐਫ ਤੇ ਆਈਟੀਬੀਪੀ ਦੀਆਂ ਟੀਮਾਂ ਲਗਾਤਾਰ ਲੱਗੀਆਂ ਹੋਈਆਂ ਨੇ ਤੇ ਜਿਹੜੇ ਦੋ ਨੇ ਵੀ ਸਾਨੂੰ ਪੂਰੀ ਉਮੀਦ ਹੈ ਕਿ ਜਲਦੀ ਹੀ ਜਿਹੜੇ ਦੋ ਨੇ ਉਹ ਵੀ ਕੱਢ ਲਏ ਜਾਣ। ਜਦੋਂ ਤੱਕ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾ ਸਕਦਾ, ਕੁਝ ਵੀ ਅਸੀਂ ਸਪੈਸੀਫਿਕਲੀ ਨਹੀਂ ਕਹਿ ਸਕਦੇ। ਉਹ ਬਾਹਰ ਨਿਕਲਣ ਤੋਂ ਬਾਅਦ ਡਾਕਟਰੀ ਟੀਮ ਸਾਡੀ ਇੱਥੇ ਬੈਠੀ ਹੈ, ਉਹਨਾਂ ਦੇ ਮੁਆਇਨਾ ਕਰਨ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ।
ਜਿਹਦੇ ਵਿੱਚੋਂ ਅਸੀਂ ਦੋ ਰਿਕਵਰ ਕਰ ਲਏ ਲਾਈਵ, ਜਿਹਦਾ ਨਾਮ ਹੈ ਇੱਕ ਨਾਜ਼ਿਮ ਜੀ, ਇੱਕ ਸਾਹਿਲ। ਇਹ ਹਰਿਆਣਾ ਦੇ ਰਹਿਣ ਵਾਲੇ ਸੀਗੇ। ਇਹ ਲਾਈਵ ਕੱਢੇ ਤੇ ਹੁਣ ਇੱਕ ਬੋਡੀ ਕੱਢਿਆ ਆਪਾਂ, ਅਨ ਅਨਆਇਡੈਂਟੀਫਾਈ ਹੈ। ਉਹ ਬੰਦੇ ਦਾ ਹਜੇ ਨਾਂ ਨਹੀਂ ਪਤਾ ਚੱਲਾ ਹੈ। ਉਹ ਡੈੱਡ ਬੋਡੀ ਨਿਕਲੀ ਹੋਈ ਹੈ ਤੇ ਜਦੋਂ ਹੀ ਪਤਾ ਲੱਗੇਗਾ ਅਸੀਂ ਤੁਹਾਨੂੰ ਦੱਸਾਂਗੇ।
ਤੁਹਾਨੂੰ।